ਬਠਿੰਡਾ ਦੇ ਨਵੇਂ ਆਏ ਕੈਨਾਲ ਕਲੋਨੀ ਥਾਣੇ ਦੇ ਐਸਐਚਓ ਦੇ ਵੱਲੋਂ ਆਉਂਦੇ ਸਾਰ ਹੀ ਮੁਜਰਮਾਂ ਦੇ ਉੱਪਰ ਜਿਹੜਾ ਸ਼ਿਕੰਜਾ ਕੱਸਣਾ ਉਹ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਇਸ ਤਰ੍ਹਾਂ ਦੇ ਜਿਹੜੇ ਅਪਰਾਧਿਕ ਪ੍ਰਵਿਰਤੀ ਦੇ ਲੋਕ ਨੇ, ਉਹਨਾਂ ਦੇ ਉੱਪਰ ਕਾਰਵਾਈ ਅਮਲ ਦੇ ਵਿੱਚ ਲਿਆਉਣੀ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਦੀ ਸ਼ੁਰੂਆਤ ਇੱਕ ਮੋਟਰਸਾਈਕਲ ਚੋਰ ਤੋਂ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਇੱਕ ਮੋਟਰਸਾਈਕਲ ਚੋਰ ਨੂੰ ਗ੍ਰਿਫਤਾਰ ਕਰਕੇ ਉਸ ਦੇ ਪਾਸਿਓਂ ਪੰਜ ਚੋਰੀ ਦੇ ਮੋਟਰਸਾਈਕਲ ਬਰਾਮਦ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ, ਜਿਸ ਨੂੰ ਕਿ ਅੱਜ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਇਸ ਚੋਰ ਦੇ ਖਿਲਾਫ ਪਹਿਲਾਂ ਵੀ 10 ਦੇ ਕਰੀਬ ਜਿਹੜੇ ਮਾਮਲੇ ਨੇ ਉਹ ਦਰਜ ਨੇ ਤੇ ਫਿਰ ਤੋਂ ਇਸ ਨੂੰ ਪੁਲਿਸ ਦੇ ਵੱਲੋਂ ਮੋਟਰਸਾਈਕਲ ਚੋਰੀ ਦੇ ਆਰੋਪਾਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ ਤੇ ਅਗਲੀ ਜਿਹੜੀ ਕਾਰਵਾਈ ਉਹ ਆਰੰਭੀ ਗਈ ਹੈ। ਪੂਰੀ ਜਾਣਕਾਰੀ ਤੁਹਾਨੂੰ ਸੁਣਵਾਉਂਦੇ ਹਾਂ ਥਾਣਾ ਮੁਖੀ ਇੰਸਪੈਕਟਰ ਹਰਜੋਤ ਸਿੰਘ ਦੀ ਹੀ ਜ਼ੁਬਾਨੀ।
ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਅਮਨੀਤ ਕੌਂਡਲ ਆਈਪੀਐਸ ਜੀ ਦੇ ਸਖਤ ਦਿਸ਼ਾ ਨਿਰਦੇਸ਼ ਹੈ ਵੀ ਜਿਹੜੇ ਮਾੜੇ ਅਨਸਰ ਹੈਗੇ ਆ, ਉਹਨਾਂ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜਿਸ ਤਹਿਤ ਹੀ ਕੱਲ ਜਿਹੜੇ ਸਾਡੇ ਚੌਂਕੀ ਇੰਚਾਰਜ ਹੈ ਵਰਧਮਾਨ ਸਬ ਇੰਸਪੈਕਟਰ ਜਗਸੀਰ ਸਿੰਘ, ਉਹਨਾਂ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਸਾਗਰ ਨਾਂ ਦਾ ਵਿਅਕਤੀ, ਜੋ ਕਿ ਜੋਗੀ ਨਗਰ ਦਾ ਰਹਿਣ ਵਾਲਾ ਹੈ, ਉਸ ਤੇ ਪਹਿਲਾਂ ਵੀ ਜਿਹੜੇ ਕਈ ਮੁਕੱਦਮੇ ਦਰਜ ਹੈ ਤੇ ਹੁਣ ਵੀ ਜਿਹੜਾ ਉਹ ਚੋਰੀ ਦੇ ਮੋਟਰਸਾਈਕਲ ਨਾਲ ਜਿਹੜਾ ਘੁੰਮ ਰਿਹਾ ਹੈ, ਜਿਸ ਤੇ ਥਾਣਾ ਕਨਾਲ ਕਲੋਨੀ ਵਿਖੇ ਮੁਕੱਦਮਾ number 299 under section 303 sub section 2 BNS ਦਰਜ ਰਜਿਸਟਰ ਕੀਤਾ ਗਿਆ ਸੀ ਤੇ ਉਹਦੀ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਸੀ। ਦੌਰਾਨੇ ਤਫਤੀਸ਼ ਇਸ ਮੁਕੱਦਮੇ ਵਿੱਚ ਜਿਹੜਾ ਦੋਸ਼ੀ ਹੈ ਸਾਗਰ, ਉਸ ਨੂੰ ਜਿਹੜਾ ਗ੍ਰਿਫਤਾਰ ਕਰਕੇ ਉਸ ਪਾਸੋਂ ਮੌਕੇ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਸੀ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਦੌਰਾਨੇ ਇਸ ਮੁਕੱਦਮੇ ਦੀ ਤਫਤੀਸ਼ ਉਹਨੇ ਇੰਕਸ਼ਾਫ ਕੀਤਾ ਵੀ ਇਹਨੇ ਹੋਰ ਵੀ ਜਿਹੜੇ ਹੈਗੇ ਸ਼ਹਿਰ ਦੇ ਆਸ-ਪਾਸੋਂ ਜਿਹੜੇ ਮੋਟਰਸਾਈਕਲ ਚੋਰੀ ਕੀਤੇ ਆ, ਜਿਸ ਤੇ ਇਸ ਪਾਸੋਂ ਜਿਹੜੇ ਹੈਗੇ ਚਾਰ ਹੋਰ ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ ਗਏ ਆ ਤੇ ਕੁੱਲ ਜਿਹੜੇ ਹੁਣ ਤੱਕ ਜਿਹੜੇ ਆ ਇਸ ਮੁਕੱਦਮੇ ਵਿੱਚ ਪੰਜ ਮੋਟਰਸਾਈਕਲ ਜਿਹੜੇ ਬਰਾਮਦ ਹੋਏ ਆ ਤੇ ਇਹਦੀ ਮੁਕੱਦਮੇ ਦੀ ਤਫਤੀਸ਼ ਜਾਰੀ ਹੈ।
ਆਰੋਪੀ ਫਿਲਹਾਲ ਇੱਕ ਹੀ ਫੜਿਆ ਗਿਆ ਜਾਂ ਹੋਰ ਵੀ ਇਹਦੇ ਨਾਲ ਲੋਕ ਨੇ?
ਇਹ ਚ ਜਿਹੜਾ ਹੈਗਾ ਸਾਗਰ, ਜੋ ਜੋਗੀ ਨਗਰ ਦਾ ਰਹਿਣ ਵਾਲਾ ਇੱਕ ਜਿਹੜਾ ਦੋਸ਼ੀ ਹੈ ਜੇ ਫੜਿਆ ਗਿਆ, ਜਿਸ ਤੇ ਪਹਿਲਾਂ ਵੀ ਵੱਖ-ਵੱਖ ਚੋਰੀ ਦੀਆਂ ਤੇ ਹੋਰ ਧਾਰਾਵਾਂ ਤਹਿਤ ਵੱਖ-ਵੱਖ ਥਾਣਿਆਂ 'ਚ 10 ਮੁਕੱਦਮੇ ਦਰਜ ਹੈ ਤੇ ਇਹਦਾ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਇਹਦਾ ਰਿਮਾਂਡ ਹਾਸਲ ਕਰਕੇ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ, ਤਾਂ ਜੋ ਕੋਈ ਵੀ ਇਹਦੇ ਨਾਲ ਕੋਈ ਹੋਰ ਬੰਦਾ ਜਾਂ ਜੁੜੇ ਹੋਏ ਹੈਗੇ ਆ ਜਾਂ ਚੋਰੀ ਦੀਆਂ ਘਟਨਾਵਾਂ ਹੋਰ ਹੋਈਆਂ, ਉਹਨਾਂ ਸੰਬੰਧੀ ਵੀ ਡੂੰਘਾਈ ਨਾਲ ਪੁੱਛਗਿੱਛ ਕਰਕੇ ਜਿਹਦਾ ਕਿਸੇ ਦਾ ਰੋਲ ਸਾਹਮਣੇ ਆਉਂਦਾ, ਉਹਦੇ ਖਿਲਾਫ ਵੀ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਸਰ, ਇਹਨਾਂ ਦੀ ਉਮਰ ਕਿੰਨੀ ਕੁ ਹੈ ਸਰ ਲੜਕੇ ਦੀ?
ਇਹਦੀ ਉਮਰ ਕਰੀਬ 24-25 ਸਾਲ ਦੀ ਇਹਦੀ ਉਮਰ ਹੈਗੀ ਹੈ ਲੜਕੇ ਦੀ ਇਹਦੀ।
ਸਰ, ਜਿਹੜਾ ਮੋਟਰਸਾਈਕਲ ਚੱਕਿਆ ਗਿਆ, ਕਿਹੜੀ ਏਰੀਆ ਦੇ ਇਲਾਕੇ ਦੇ ਵਿੱਚ ਚੱਕਿਆ ਗਿਆ ਸਰ?
ਇਹ ਆਪਣੇ ਜਿਹੜੇ ਹੁਣ ਤੱਕ ਇਹਦੀ ਤਫਤੀਸ਼ ਚ ਹੀ ਹੈ ਵੀ ਇਹਨੇ ਬਠਿੰਡੇ ਸ਼ਹਿਰ ਤੇ ਜਿਹੜਾ ਹੈਗਾ ਚੋਰੀ ਕੀਤੀ ਹੈ। ਬਾਕੀ ਜਿਹੜਾ ਇਹਦਾ ਰਿਮਾਂਡ ਹਾਸਲ ਕਰਕੇ ਇਹਦੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊ, ਹੋ ਸਕਦਾ ਵੀ ਇਹ ਤੋਂ ਹੋਰ ਵੀ ਜਿਹੜੇ ਹੈ ਕਈ ਚੋਰੀ ਦੇ ਮੁਕੱਦਮੇ ਜਿਹੜੇ ਸੋਲਵ ਹੋ ਸਕਣ।
ਸਰ, ਇਹਦਾ ਕੰਮਕਾਰ ਉਹੀ ਇੱਕ ਚੋਰੀ ਦਾ ਹੀ ਹੈ ਕਿ ਹੋਰ ਕੋਈ ਕੰਮਕਾਰ ਵੀ ਕਰਦਾ ਕੋਈ?
ਜਿਵੇਂ ਕਿ ਇਹਦਾ ਰਿਕਾਰਡ ਚੈੱਕ ਕੀਤਾ ਗਿਆ, ਪਹਿਲਾਂ ਵੀ ਇਹਦੇ ਚੋਰੀ ਦੇ ਤੇ ਹੋਰ ਧਾਰਾਵਾਂ ਤੇ 10 ਮੁਕੱਦਮੇ ਦਰਜ ਹੈ। ਇਹ ਹੈਬਿਚੁਅਲ ਅਫੈਂਡਰ ਹੈ ਤੇ ਇਹਦੇ ਖਿਲਾਫ ਅਸੀਂ ਬੀਐਨਐਸ ਦੇ ਤਹਿਤ ਹੋਰ ਵੀ ਸਖਤ ਜਿਹੜੀ ਹੈਗੀ ਹੈ ਧਾਰਾਵਾਂ ਤਹਿਤ ਜਿਹੜਾ ਹੈਗਾ ਇਹਨੂੰ ਬੁੱਕ ਕਰਕੇ ਤੇ ਮਾਨਯੋਗ ਅਦਾਲਤ ਵਿੱਚ ਇੱਕ ਚੰਗਾ ਕੇਸ ਪ੍ਰੈਜ਼ੈਂਟ ਕਰਾਂਗੇ ਤਾਂ ਜੋ ਇਹਨੂੰ ਜਿਹੜੀ ਹੈਗੀ ਆ ਉਸ ਵਿੱਚ ਵੱਧ ਤੋਂ ਵੱਧ ਸਜ਼ਾ ਦਵਾਈ ਜਾ ਸਕੇ।
ਜਿਹੜੇ ਮੋਟਰਸਾਈਕਲ ਤੇ ਘੁੰਮ ਰਿਹਾ ਸੀ, ਆਪਦਾ ਜਾਂ ਇਹ ਵੀ ਚੋਰੀ ਦਾ ਹੀ ਹੈ?
ਨਹੀਂ, ਇਹ ਜਿਹੜਾ ਮੋਟਰਸਾਈਕਲ ਹੈ ਇਹ ਵੀ ਚੋਰੀ ਦਾ ਸੀ ਤੇ ਇਹ ਤੋਂ ਹੋਰ ਵੀ ਚਾਰ ਮੋਟਰਸਾਈਕਲ ਜਿਹੜੇ ਆ ਚੋਰੀ ਦੇ ਬਰਾਮਦ ਹੋਏ।